ਦੇਸ਼ ਦਾ ਇੱਕ ਉਹ IPS ਅਫਸਰ ਜਿਸ ਨੇ ਵੱਖ-ਵੱਖ ਥਾਵਾਂ ਦੇ ਉੱਤੇ ਆਪਣੀ ਸੇਵਾ ਨਿਭਾਈ ਹੈ। ਚੰਡੀਗੜ੍ਹ ਦੇ ਵਿੱਚ SP operations ਦੇ ਵਜੋਂ ਵੀ ਉਹਨਾਂ ਨੇ ਆਪਣੀ ਸੇਵਾ ਨਿਭਾਈ ਹੈ ਔਰ ਦਿੱਲੀ ਦੇ ਵਿੱਚ ਸਪੈਸ਼ਲ ਸੈੱਲ ਦੇ ਮੁਖੀ ਵਜੋਂ ਵੀ ਰਹਿੰਦਿਆਂ ਹੋਇਆਂ ਵੱਡੇ ਪੰਜਾਬ ਨਾਲ ਜੁੜੇ ਹੋਏ ਕਈ ਕਤਲ ਕੇਸਾਂ ਦੇ ਨਾਲ ਸੰਬੰਧਿਤ ਗੁੱਥੀਆਂ ਨੂੰ ਵੀ ਸੁਲਝਾਇਆ। ਗੱਲ ਕਰ ਰਹੇ ਹਾਂ IPS ਅਫਸਰ ਜਿਹੜੇ ਕਿ 1997 ਬੈਚ ਦੇ ਨੇ, HS Dhaliwal, ਯਾਨੀ ਕਿ ਹਰਗੋਬਿੰਦਰ ਸਿੰਘ ਧਾਲੀਵਾਲ, ਜ਼ਿਲ੍ਹਾ ਮੋਗਾ ਦੇ ਨਾਲ ਸੰਬੰਧ ਰੱਖਣ ਵਾਲੇ ਨੇ। ਉਹਨਾਂ ਦੀ ਪੜ੍ਹਾਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਈ ਤੇ ਉਹਨਾਂ ਦਾ ਜਿਹੜਾ ਕਾਰਜਕਾਲ ਦਾ ਪਿਛੋਕੜ ਹੈ, ਕਿਵੇਂ ਸ਼ੁਰੂਆਤ ਹੁੰਦੀ ਹੈ, ਉਸ ਦੇ ਬਾਰੇ ਕੁਝ ਗੱਲਾਂ ਔਰ ਕੁਝ ਗੱਲਾਂ ਦੋ ਬਹੁ ਚਰਚਿਤ ਪੰਜਾਬ ਦੇ ਕਤਲਕਾਂਡ, ਇੱਕ sidhu moose wala ਕਤਲਕਾਂਡ ਔਰ ਸੰਦੀਪ ਸਿੰਘ ਨੰਗਲ ਅੰਬੀਆਂ, ਜਿਹੜਾ ਕਿ ਚੋਟੀ ਦਾ ਕਬੱਡੀ ਖਿਡਾਰੀ ਚੱਲਦੇ ਮੈਚ ਦੇ ਵਿੱਚ ਗੋਲੀਆਂ ਦੇ ਨਾਲ ਮਾਰ ਦਿੱਤਾ ਜਾਂਦਾ, ਕਤਲ ਕਰ ਦਿੱਤਾ ਜਾਂਦਾ। ਇਵੇਂ ਇਹਨਾਂ ਦੋਨਾਂ ਕੇਸਾਂ ਦੇ ਨਾਲ ਸੰਬੰਧਿਤ ਕਈ ਮੁਲਜ਼ਮਾਂ ਨੂੰ ਨੱਥ ਪਾਉਣ ਦਾ ਕੰਮ ਇਸੇ ਅਫਸਰ ਦੀ ਅਗਵਾਈ ਹੇਠ ਦੇ ਹੋਇਆ, HS Dhaliwal. ਹੁਣ ਉਹਨਾਂ ਨੂੰ ਅੰਡੇਮਾਨ ਨਿਕੋਬਾਰ ਟਾਪੂ ਦਾ DGP ਲਗਾ ਦਿੱਤਾ ਗਿਆ ਔਰ ਪਹਿਲਾਂ ਜਿਹੜੇ ਉੱਥੇ DGP ਸਨ ਉਹਨਾਂ ਦੀ ਬਦਲੀ ਦਿੱਲੀ ਦੇ ਵਿੱਚ ਕਰ ਦਿੱਤੀ ਗਈ ਹੈ। 1997 IPS ਜਿਹੜੇ ਨੇ ਬੈਚ ਦੇ ਨੇ, 1997 ਬੈਚ ਦੇ IPS ਅਫਸਰ, ਉਹਨਾਂ ਦੀ ਗੱਲ ਜਿਹੜੀ ਤੁਹਾਡੇ ਨਾਲ ਅਸੀਂ ਕੁਝ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਉਹਨਾਂ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਦਰਅਸਲ ਉਹਨਾਂ ਨੇ ਨਵੇਂ DGP ਦੇ ਤੌਰ ਦੇ ਉੱਤੇ ਅਹੁਦਾ ਸੰਭਾਲ ਲਿਆ, ਕਿੱਥੇ? ਅੰਡੇਮਾਨ ਤੇ ਨਿਕੋਬਾਰ ਟਾਪੂ ਦੇ ਵਿੱਚ। 1997 ਬੈਚ ਦੇ ਅਧਿਕਾਰੀ HS Dhaliwal ਆਪਣੇ ਪਿਛਲੇ ਕਾਰਜਕਾਲ ਦੌਰਾਨ ਟ੍ਰੈਫਿਕ ਜ਼ੋਨ 2 ਦੇ ਇੰਚਾਰਜ ਤੇ ਵਿਸ਼ੇਸ਼ ਪੁਲਿਸ ਕਮਿਸ਼ਨਰ ਵੀ ਦਿੱਲੀ ਦੇ ਵਿੱਚ ਰਹੇ ਔਰ ਉਹਨਾਂ ਨੇ ਕਿਹਾ ਕਿ ਮੇਰਾ ਮੁੱਢਲਾ ਕੰਮ ਅੰਡੇਮਾਨ ਤੇ ਨਿਕੋਬਾਰ ਜਿਹੜਾ ਦੀਪ ਸਮੂਹ ਦੇ ਲੋਕਾਂ ਦੀ ਸੇਵਾ ਕਰਨਾ ਹੈ ਤੇ ਰਾਸ਼ਟਰ ਨਿਰਮਾਣ ਲਈ ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕਰਨਾ ਹੋਵੇਗਾ। ਉਹਨਾਂ ਨੇ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕਰਦਿਆਂ ਬਿਆਨ ਸਾਂਝਾ ਵੀ ਕੀਤਾ ਹੈ। ਦਿੱਲੀ ਪੁਲਿਸ ਵਿੱਚ ਆਪਣੇ ਕਾਰਜਕਾਲ ਦੌਰਾਨ HS Dhaliwal ਨੇ ਕੁਝ ਸਨਸਨੀਖੇਜ਼ ਮਾਮਲਿਆਂ ਦੇ ਵਿੱਚ, ਜਿਸ ਦੇ ਵਿੱਚ ਧੌਲਾ ਕੂਆਂ ਸਮੂਹਿਕ ਬਲਾਤਕਾਰ, ਪੱਤਰਕਾਰ ਸੌਮਿਆ ਵਿਸ਼ਵਨਾਥਨ ਕਤਲ ਤੇ ਜਗੀਸ਼ਾ ਘੋਸ਼ ਕਤਲ ਸਮੇਤ ਕੁਝ ਹੋਰ ਅਜਿਹੇ ਮਾਮਲੇ ਨੇ, ਜਿਵੇਂ ਕਿ ਦੋ ਜ਼ਿਕਰ ਕੀਤੇ ਨੇ ਪੰਜਾਬ ਦੇ ਬਹੁ ਚਰਚਿਤ ਕਤਲਕਾਂਡ, ਇੱਕ ਨਾਮੀ ਗਾਇਕ sidhu moose wala ਤੇ ਇੱਕ ਨਾਮੀ ਕਬੱਡੀ ਖਿਡਾਰੀ ਸੰਦੀਪ ਸਿੰਘ ਨੰਗਲ ਅੰਬੀਆਂ। ਇਹਨਾਂ ਦੋਵਾਂ ਦੇ ਜਿਹੜੇ ਮੁਲਜ਼ਮ ਸੀ ਜਾਂ ਕਾਤਲ ਸੀ, ਸ਼ਾਪਰ ਜਿਹੜੇ ਸ਼ੂਟਰ ਸੀ, ਉਹਨਾਂ ਨੂੰ ਫੜਨ ਦੇ ਵਿੱਚ ਵੀ ਇਸ ਅਫਸਰ ਨੇ ਆਪਣੀ ਕਾਬਲੀਅਤ ਦੇ ਆਧਾਰ ਦੇ ਉੱਤੇ ਕਾਫੀ ਕੁਝ ਬਿਆਨ ਕੀਤਾ ਹੈ। ਤੁਸੀਂ ਪ੍ਰੈਸ ਕਾਨਫਰੰਸ ਦੇ ਜ਼ਰੀਏ ਵੀ ਇਹਨਾਂ ਨੂੰ ਸੁਣਿਆ ਹੋਵੇਗਾ। ਪੰਜਾਬ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਨੇ ਔਰ ਉਹ DGP ਵਜੋਂ HS Dhaliwal ਦੀ ਜਦੋਂ ਤੈਨਾਤੀ ਹੋਈ ਹੈ, ਇਸ ਤੋਂ ਪਹਿਲਾਂ ਅੰਡੇਮਾਨ ਨਿਕੋਬਾਰ ਦੇ DGP Devesh Chandra Srivastava ਸਨ, ਜਿਨ੍ਹਾਂ ਦਾ ਤਬਾਦਲਾ ਹੁਣ ਦਿੱਲੀ 'ਚ ਕਰ ਦਿੱਤਾ ਗਿਆ। ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹਨਾਂ ਨੇ SP ਦੇ ਤੌਰ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਸਮਾਂ ਸੇਵਾ ਨਿਭਾਈ ਹੈ। ਇਸ ਤੋਂ ਬਾਅਦ ਦਿੱਲੀ ਦੇ ਵਿੱਚ ਸਪੈਸ਼ਲ ਆਪਰੇਸ਼ਨ ਸੈੱਲ ਜਿਹੜਾ ਦਿੱਲੀ ਦਾ ਹੈ, ਉਸ ਦੇ ਮੁਖੀ ਵਜੋਂ ਵੀ, ਚੀਫ ਦੇ ਵਜੋਂ ਵੀ ਉਹਨਾਂ ਨੇ ਕੰਮ ਕੀਤਾ, ਜਿਸ ਦੇ ਉੱਤੇ ਰਹਿੰਦਿਆਂ ਉਹਨਾਂ ਨੇ ਦੋ ਬਹੁ ਚਰਚਿਤ ਕੇਸਾਂ ਦੇ ਵਿੱਚ ਵੀ ਕਾਫੀ ਜਿਹੜੀ ਹੈ ਜਿਹੜੇ ਸਨਸਨੀਖੇਜ ਖੁਲਾਸੇ ਵੀ ਕੀਤੇ ਨੇ ਤੇ ਪਰਦਾਫਾਸ਼ ਵੀ ਕੀਤਾ ਹੈ। ਜੇ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਸਿੱਧੂ ਮੂਸੇਵਾਲਾ ਕਤਲकांਡ ਦੀ, 2022 ਦੇ ਵਿੱਚ ਇਹ ਕਤਲकांਡ ਵਾਪਰਿਆ। ਧਾਲੀਵਾਲ ਦੀ ਅਗਵਾਈ 'ਚ ਦਿੱਲੀ ਪੁਲਿਸ ਦੀ ਵਿਸ਼ੇਸ਼ ਟੀਮ ਵੀ ਬਣਾਈ ਗਈ ਸੀ। ਇਸ ਮਾਮਲੇ 'ਚ ਮੂਸੇਵਾਲਾ ਨੂੰ ਮਾਰਨ ਵਾਲੇ 6 ਸ਼ੂਟਰਾਂ 'ਚੋਂ 3 ਦੋਸ਼ੀਆਂ, ਜਿਵੇਂ ਕਿ ਪ੍ਰਿਆਵਰਤ ਫੌਜੀ, ਅੰਕਿਤ ਸੇਰਸਾ ਤੇ ਕਸ਼ਿਸ਼ ਨੂੰ ਟਰੈਕ ਕਰਨ ਅਤੇ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਦਿੱਲੀ ਦੇ ਸਪੈਸ਼ਲ ਸੈੱਲ ਨੂੰ ਮਿਲੀ ਸੀ। ਦਿੱਲੀ ਪੁਲਿਸ ਨੇ ਨੇਪਾਲ ਸਰਹੱਦ ਨੇੜੇ ਚੌਥੇ ਸ਼ੂਟਰ ਦੀਪਕ ਮੁੰਡੀ ਨੂੰ ਵੀ ਫੜਨ ਵਿੱਚ ਕਾਫੀ ਪੰਜਾਬ ਪੁਲਿਸ ਦੇ ਵਿੱਚ ਦਾ ਯੋਗਦਾਨ ਪਾਇਆ ਸੀ। ਉਸ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। HS Dhaliwal ਨੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੇ ਇੱਕ ਹੋਰ ਸਨਸਨੀਖੇਜ ਕਤਲ ਕੇਸ ਨੂੰ ਵੀ ਸੁਲਝਾਇਆ ਸੀ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਇਸ ਮਾਮਲੇ ਵਿੱਚ ਦੋ ਲੋੜੀਂਦੇ ਸ਼ੂਟਰ ਨੇ ਜਿਹੜੇ ਹੈਰੀ ਨੂੰ ਵੀ ਗ੍ਰਿਫਤਾਰ ਕੀਤਾ ਸੀ। ਇੱਥੇ ਵੀ ਦੱਸਣਾ ਬਣਦਾ ਹੈ ਕਿ ਮੁਲਜ਼ਮ ਹੈਰੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਕੌਸ਼ਲ ਦਾ ਸਾਥੀ ਹੈ, ਜੋ ਸੰਦੀਪ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਫਰਾਰ ਹੋ ਗਿਆ ਸੀ। ਸੰਦੀਪ ਦੇ ਕਤਲ ਤੋਂ ਬਾਅਦ ਹੀ ਪੰਜਾਬ ਪੁਲਿਸ ਸ਼ੂਟਰ ਹੈਰੀ ਦੀ ਭਾਲ ਕਰ ਰਹੀ ਸੀ ਤੇ ਇਸ ਦੌਰਾਨ ਹੈਰੀ ਨੂੰ ਦਿੱਲੀ ਪੁਲਿਸ ਨੇ ਫੜ ਲਿਆ ਸੀ। ਹਾਲ ਹੀ ਵਿੱਚ HS Dhaliwal ਨੇ ਗੈਂਗਸਟਰ ਦੀਪਕ ਬਾਕਸਰ ਦੁਆਰਾ ਚਲਾਏ ਗਏ ਇੱਕ ਫਿਰੌਤੀ ਰਾਕੇਟ ਦਾ ਵੀ ਪਰਦਾਫਾਸ਼ ਕੀਤਾ, ਜਿਸ ਨੂੰ ਮੈਕਸੀਕੋ ਤੋਂ ਹਵਾਲਗੀ ਦੇ ਦੌਰ ਦੇ ਉੱਤੇ ਕੀਤਾ ਗਿਆ ਸੀ। ਚੇਤੇ ਵੀ ਰੱਖਣਾ ਚਾਹੀਦਾ ਹੈ ਕਿ ਹਰਵਿੰਦਰ ਚੰਡੀਗੜ੍ਹ ਦੇ ਵਿੱਚ ਐਸਪੀ ਆਪਰੇਸ਼ਨਲ ਦੇ ਤੌਰ ਦੇ ਉੱਤੇ ਵੀ ਤੈਨਾਤ ਰਹਿ ਚੁੱਕੇ ਨੇ। ਇੱਥੋਂ ਤੱਕ ਹੀ ਨਹੀਂ, ਇੱਕ ਦੀਪਕ ਟੀਨੂ ਨਾਮ ਦਾ ਗੈਂਗਸਟਰ ਜਿਹੜਾ ਮਾਨਸਾ ਤੋਂ ਫਰਾਰ ਹੋ ਜਾਂਦਾ ਹੈ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਵਿੱਚ ਜਿਹੜਾ ਨਾਮਜ਼ਦ ਸੀ, ਇੱਕ ਪ੍ਰਿਤਪਾਲ ਜਿਹੜਾ ASI ਸੀ, ਜਿਹੜਾ ਉੱਥੇ CIA staff ਦੇ ਵਿੱਚ ਕੰਮ ਕਰਦਾ ਸੀ, ਉਸ ਨੇ ਉਸ ਦੇ ਭਜਾਉਣ ਵਿੱਚ ਮਦਦ ਕੀਤੀ ਸੀ ਤੇ ਉਦੋਂ ਵੀ ਦਿੱਲੀ ਦੇ ਸਪੈਸ਼ਲ ਸੈੱਲ, ਜਿਸ ਦੇ ਮੁਖੀ HS Dhaliwal ਸਨ, ਉਹਨਾਂ ਨੇ ਰਾਜਸਥਾਨ ਤੋਂ ਉਸ ਗੈਂਗਸਟਰ ਦੀਪਕ ਟੀਨੂ ਨੂੰ ਕਾਬੂ ਕੀਤਾ ਸੀ, ਜਿਹੜਾ ਕਿ ਗੈਂਗਸਟਰ lawrence bishnoi ਦੀ ਗੈਂਗ ਦਾ ਹਿੱਸਾ ਰਿਹਾ। ਤਾਂ ਇਸ ਤਰ੍ਹਾਂ ਕਈ ਅਜਿਹੇ ਮਾਮਲੇ ਸੀ ਜਿਹੜੇ ਉਹਨਾਂ ਨੇ ਆਪਣੇ ਦਿੱਲੀ ਦੇ ਵਿੱਚ ਸਪੈਸ਼ਲ ਸੈੱਲ ਦੇ ਵਿੱਚ ਰਹਿੰਦਿਆਂ ਹੋਇਆਂ ਕਈ ਪਰਦੇ ਵੀ ਫਾਸ਼ ਕੀਤੇ ਨੇ ਤੇ ਕਈ ਨਾਮੀ ਗੈਂਗਸਟਰਾਂ ਨੂੰ ਫੜਨ ਦੇ ਵਿੱਚ ਵੀ ਆਪਣਾ ਜਿਹੜਾ ਤੇਜ਼ ਤਰਾਰ ਸੇਵਾ ਦੇ ਤੌਰ ਦੇ ਉੱਤੇ ਉਹਨਾਂ ਨੇ ਕੁਝ ਨਤੀਜੇ ਤੇ ਰਿਜ਼ਲਟ ਵੀ ਸਾਹਮਣੇ ਰੱਖੇ ਨੇ। ਤੇ ਹਰਗੋਬਿੰਦਰ ਸਿੰਘ ਜਿਹੜੇ ਧਾਲੀਵਾਲ ਨੇ DGP ਬਣੇ ਨੇ ਅੰਡੇਮਾਨ ਨਿਕੋਬਾਰ ਟਾਪੂ ਦੇ, ਉਹਨਾਂ ਦਾ ਸੰਬੰਧ ਜ਼ਿਲ੍ਹਾ ਮੋਗਾ ਦੇ ਨਾਲ ਹੈ। ਉੱਥੋਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕੀਤੀ। ਉਸ ਤੋਂ ਬਾਅਦ ਉਹ IPS ਅਫਸਰ ਬਣਦੇ ਨੇ 1997 ਬੈਚ ਦੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਸੇਵਾਵਾਂ ਨਿਭਾਉਂਦਿਆਂ ਹੋਇਆਂ ਤੇ ਹੁਣ ਉਹਨਾਂ ਨੂੰ ਅੰਡੇਮਾਨ ਨਿਕੋਬਾਰ ਟਾਪੂ ਦਾ DGP ਵੀ ਲਗਾ ਦਿੱਤਾ ਹੈ। ਤੇ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਕ ਪੰਜਾਬ ਦਾ ਜੰਮਪਲ ਨੌਜਵਾਨ ਇੱਥੇ ਪੜ੍ਹਨ ਵਾਲਾ ਬਾਕੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ IPS ਅਫਸਰ ਦੇ ਤੌਰ ਦੇ ਉੱਤੇ ਔਰ ਖਾਸ ਕਰਕੇ ਹੁਣ DGP rank ਦੇ ਉੱਤੇ ਪਹੁੰਚ ਕੇ ਇੱਕ ਉਸਨੇ ਸਫਲਤਾ ਹਾਸਲ ਕੀਤੀ ਹੈ। ਦੇਖਦੇ ਹਾਂ ਕਿ ਬਤੌਰ DGP ਉਹਨਾਂ ਦੀਆਂ ਸੇਵਾਵਾਂ ਕਿੰਨੀਆਂ ਕੁ ਰੰਗ ਲਿਆਉਂਦੀਆਂ ਨੇ, ਕਿਉਂਕਿ ਉਹਨਾਂ ਨੇ ਇੱਕ ਨਿਊਜ਼ ਏਜੰਸੀ ਨੂੰ ਬਿਆਨ ਦਿੱਤਾ ਕਿ ਉਹਨਾਂ ਦਾ ਜਿਹੜਾ ਮਕਸਦ ਹੈ, ਇੱਕ ਤਾਂ ਕਾਨੂੰਨ ਵਿਵਸਥਾ ਤੇ ਦੇਸ਼ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੇ ਲਈ ਹਮੇਸ਼ਾ ਕੰਮ ਕਰਨ ਦਾ ਇਰਾਦਾ ਰਹਿੰਦਾ ਹੈ ਔਰ ਦੂਸਰਾ ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕਰਨ ਦੇ ਲਈ ਹਮੇਸ਼ਾ ਉਤਸੁਕ ਰਹਿੰਦੇ ਨੇ ਕਿ ਉਹ ਕਿਵੇਂ ਨਾ ਕਿਵੇਂ ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕਰਦੇ ਰਹਿਣ।